ਮਾਝੇ ਦੀ ਧਰਤੀ ਤੋਂ ਇੱਕ ਲੀਡਰ ਉੱਠਿਆ ਤੇ ਦੁਨੀਆ ਵਿੱਚ ਆਪਣਾ ਨਾਮ ਬਣਾਇਆ ਉਸ ਲੀਡਰ ਨੇ, ਤੇ ਉਸੇ ਹੀ ਲੀਡਰ ਦੀ ਜਥੇਬੰਦੀ ਨੇ, ਆਹ ਦੇਖੋ ਜੀ, ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਰਮਦਾਸ ਵਿੱਚ ਕਿਸਾਨ ਲੰਗਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹਨਾਂ ਦੇ ਵੱਲੋਂ ਇੱਥੇ ਲੰਗਰ ਲਾਇਆ ਗਿਆ ਆ ਤੇ ਵੀਰ ਹੁਣੀ ਸੇਵਾ ਕਰਦੇ ਆ ਤੇ ਨਾਲ ਨਾਲ ਸੰਗਤ ਜਿਹੜੀ ਪ੍ਰਸ਼ਾਦੇ ਛਕ ਰਹੀ ਆ। ਤੇ ਆਪਾਂ ਇੱਧਰ ਦੇਖੋ, ਇੱਧਰ ਟਰਾਲੀਆਂ ਵਿੱਚ ਵੀਰ ਆ ਰਹੇ ਆ, ਉਹ ਸਮਾਨ ਇੱਥੇ ਲੰਗਰ ਵਿੱਚ ਦੇ ਜਾਂਦੇ ਆ ਤੇ ਪ੍ਰਸ਼ਾਦੇ ਵੰਡਦੇ ਆ। ਭਾਈ, ਇੱਕ ਚੀਜ਼ ਅਸੀਂ ਹੋਰ ਨੋਟ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ। ਜਿੱਦਾਂ ਆਪਾਂ ਟੈਂਟ ਤੇ ਲਾ ਲਿਆ, ਬਹਿ ਗਏ, ਪਰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਭਾਈ, ਉਹਨਾਂ ਵਿੱਚ ਲੰਗਰ ਹੋਣਾ ਬਹੁਤ ਜ਼ਰੂਰੀ ਆ। ਘੱਟੋ ਘੱਟ ਜਿੱਥੇ ਟੈਂਟ ਲੱਗੇ ਆ, ਉੱਥੇ ਲੰਗਰ ਤਾਂ ਹੋਣਾ ਚਾਹੀਦਾ। ਕਈ ਜਗ੍ਹਾ ਸਾਨੂੰ ਇਦਾਂ ਵੀ ਨਜ਼ਰ ਆਇਆ ਵੀ ਟੈਂਟ ਲੱਗੇ ਪਰ ਲੰਗਰ ਹੈ ਨਹੀਂ। ਲੰਗਰ ਤੋਂ ਬਗੈਰ ਯਾਰ ਆਪਾਂ ਟੈਂਟ ਲਾ ਲਏ, ਇਹ ਮੈਨੂੰ ਸਮਝ ਨਹੀਂ ਲੱਗੀ ਗੱਲ। ਇਸ ਚੀਜ਼ ਉੱਤੇ ਵੀ ਜ਼ਰੂਰ ਕੰਮ ਕੀਤਾ ਜਾਵੇ। ਆ ਵੀਰ ਹੁਣਾਂ ਨਾਲ ਗੱਲਬਾਤ ਕਰਦੇ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਇੱਥੇ ਇਸ ਵੇਲੇ ਜਿੱਦਾਂ ਮਤਲਬ ਪਾਣੀ ਉਤਰ ਗਿਆ, ਲਗਭਗ ਥੋੜਾ ਰਹਿ ਗਿਆ ਨਾ ਕਈ ਇਲਾਕਿਆਂ ਵਿੱਚ, ਤੇ ਇਸ ਵੇਲੇ ਜਿੱਦਾਂ ਮਤਲਬ ਜੇ ਕਿਸੇ ਨੇ ਸਹਾਇਤਾ ਕਰਨੀ ਹੋਵੇ, ਇੱਥੇ ਕਿਹੜੀ ਚੀਜ਼ ਦੀ ਮੇਨ ਲੋੜ ਹੈ ਜੀ?
ਅੱਛਾ ਵੀਰ ਜੀ, ਅਸੀਂ ਇਦਾਂ 27 ਤਰੀਕ ਨੂੰ ਇੱਥੇ ਜਿਹੜਾ ਪਾਣੀ ਆਇਆ ਸੀ ਇਸ ਇਲਾਕੇ ਦੇ ਵਿੱਚ, 27 ਤਰੀਕ ਤੋਂ ਲੈ ਕੇ ਅਸੀਂ ਇਸ ਇਲਾਕੇ ਦੇ ਵਿੱਚ ਆ ਤੇ ਸਾਰੇ ਵੀਰਾਂ ਵੱਲੋਂ ਜਿਹੜੀ ਕਿ ਸਰਕਾਰ ਨੂੰ ਇੱਥੇ ਸਹਾਇਤਾ ਕਰਨੀ ਚਾਹੀਦੀ ਸੀ, ਚਾਹੇ ਉਹ ਸੈਂਟਰ ਦੀ ਆ, ਚਾਹੇ ਉਹ ਪੰਜਾਬ ਦੀ ਆ, ਕਿਸੇ ਵੱਲੋਂ ਵੀ ਇੱਥੇ ਸਹਾਇਤਾ ਨਹੀਂ ਗਈ। ਡੀਸੀ ਸਾਹਿਬ, ਐਸਪੀ ਸਾਹਿਬ ਇੱਥੇ ਜ਼ਰੂਰ ਰਹੇ ਆ, ਪਰ ਪ੍ਰਸ਼ਾਸਨ ਮਗਰ ਸਮਾਨ ਹੀ ਹੈ ਨਹੀਂ ਉਹਨਾਂ ਕੋਲ। ਬੇੜੀਆਂ ਤੱਕ ਇਹਨਾਂ ਕੋਲ ਪੂਰੀਆਂ, ਲੋਕਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਮੈਸੇਜ ਕਰਦੇ ਰਹੇ ਐਸਐਸਪੀ ਸਾਹਿਬ ਨੂੰ, ਮੈਂ ਖੁਦ ਮੈਸੇਜ ਕਰਦਾ ਰਿਹਾ ਆ, ਫੋਨ ਵੀ ਕਰਦਾ ਰਿਹਾ। ਇੱਕ ਪਰਿਵਾਰ ਜਿਹੜਾ ਡੁੱਬਿਆ ਅੱਜ, ਉਹਨੂੰ ਅਗਲੇ ਦਿਨ ਸ਼ਾਮਾਂ ਨੂੰ ਜਾ ਕੇ ਉਹਨੂੰ ਬਾਹਰ ਕੱਢਿਆ। ਤੇ ਇਹ ਮੰਦਰਾਂ ਵਾਲੇ ਪਿੰਡ ਦੀ ਗੱਲ ਹੈ ਜੀ।
ਕਿਹੜੇ ਪਿੰਡ ਦੀ ਗੱਲ ਹੈ? ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਲੰਗਰ ਜਿਹੜਾ ਇਹ ਸਾਡਾ, ਪਹਿਲੋਂ ਅਸੀਂ ਇੱਥੋਂ ਰਵਾਲ ਪਿੰਡ ਆ ਮਗਰ, ਕਿਉਂਕਿ ਰਸਤੇ ਤੇ ਸਾਰੇ ਤੇ ਪਾਣੀ ਸੀਗਾ, ਤੇ ਰਵਾਲੀ ਜਿਹੜਾ ਉਹ ਲੰਗਰ ਸ਼ੁਰੂ ਕੀਤਾ, ਉੱਥੋਂ ਮੁੜ ਕੇ ਅਸੀਂ ਇੱਥੇ ਸ਼ਿਫਟ ਕੀਤਾ। ਇਹ ਅਸੀਂ ਆਪਣੇ ਘਰੋਂ ਨਹੀਂ ਲਾ ਰਹੇ, ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲੰਗਰ।
ਪੰਧੇਰ ਸਾਹਿਬ ਵਾਲੀ?
ਪੰਧੇਰ ਸਾਹਿਬ ਵਾਲੀ, ਇੱਥੇ ਵੀ ਲੰਗਰ ਆ, ਉਧਰ ਅਜਨਾਲੇ 'ਚ ਵੀ ਆ, ਗੁਰਦਾਸਪੁਰ, ਵੱਖ-ਵੱਖ ਜਿੱਥੇ ਜਿੱਥੇ ਵੀ ਪਾਣੀ ਆ, ਸਾਰੇ ਜਥੇਬੰਦੀ ਵੱਲੋਂ ਸੇਵਾ ਕੀਤੀ ਜਾ ਰਹੀ। ਇਹ ਜਿੰਨਾ ਸਮਾਨ ਅਸੀਂ ਘਰੋਂ ਨਹੀਂ ਲਿਆਂਦਾ, ਇਹ ਲੋਕਾਂ ਦਾ ਸਮਾਨ ਹੈ ਤੇ ਲੋਕਾਂ 'ਚ ਵੰਡਿਆ ਜਾ ਰਿਹਾ। ਟਰਾਲੀਆਂ ਭਰ ਕੇ ਹਰ ਪਿੰਡ ਦੇ ਵਿੱਚ ਜਦੋਂ ਡੇਰਿਆਂ ਤੱਕ ਪਹੁੰਚ ਕਰ ਰਹੇ।
ਤੁਸੀਂ ਡੇਰਿਆਂ ਤੱਕ ਪਹੁੰਚ ਕਰਦੇ ਹੋ?
ਇੱਥੋਂ ਤੱਕ ਕਿ ਮੰਦਰਾਂ ਵਾਲੇ ਪਿੰਡ ਦੇ ਵਿੱਚ ਸਰਕਾਰ ਖੁਦ, ਐਮਐਲਏ ਸਾਹਿਬ ਦੇ ਬੇਟੇ ਨੇ ਕਿਹਾ ਕਿ ਸਾਡੇ ਕੋਲ ਨਹੀਂ ਪਹੁੰਚੇਗਾ, ਮੈਂ ਖੁਦ ਟਰਾਲੀ ਲੈ ਕੇ, ਮੈਨੂੰ ਆਪ ਉਹਨਾਂ ਕਿਹਾ, ਮੈਂ ਖੁਦ ਲੈ ਕੇ ਗਿਆ ਟਰਾਲੀ। ਔਰ ਉਹ ਵੀਡੀਓ ਵੀ ਸਾਡੇ ਕੋਲ ਹੈਗੀਆਂ ਕਿ ਪਾਣੀ ਦੇ ਵਿੱਚ ਕਿਵੇਂ ਟੋਹ ਟੋਹ ਕੇ ਲੈ ਕੇ ਗਏ ਆ। ਸੋ ਅਸੀਂ ਬੇਨਤੀ ਇਹ ਵੀ ਕਰਦੇ ਹਾਂ ਕਿ ਇੱਥੇ ਖਾਣ ਪੀਣ ਦਾ ਸਮਾਨ ਬਹੁਤ ਹੈ ਲੋਕਾਂ ਕੋਲ ਆ, ਹਰ ਘਰ ਤੱਕ। ਹੁਣ ਵੀ ਅਸੀਂ ਅੱਜ ਵੀ ਸਾਡੀਆਂ ਕੱਲ ਵੀ ਟਰਾਲੀ ਗਈ, ਅੱਜ ਵੀ ਜੀ ਕਿੱਟ ਬਣਾ ਕੇ ਖੜੀ ਦੀ ਆ, ਕੋਈ ਘਰ ਨਹੀਂ ਛੱਡੀਦਾ, ਡੋਰ ਟੂ ਡੋਰ ਕਰੀਦਾ।
ਠੀਕ ਹੈ ਜੀ।
ਡੋਰ ਟੂ ਡੋਰ ਜਿਹੜਾ ਰਾਸ਼ਨ ਵੰਡ ਕੇ ਆਉਂਦੇ ਆ। ਤੇ ਅਸੀਂ ਸੰਗਤਾਂ ਨੂੰ ਇਹੋ ਅਪੀਲ ਕਰਦੇ ਆ ਕਿ ਜਿੰਨੇ ਵੀ ਲੈ ਕੇ ਕੁਛ ਆਉਣਾ, ਉਹ ਘਰ ਘਰ ਵੰਡੇ। ਅਗਲੀ ਗੱਲ ਇਹ ਆ ਕਿ ਇੱਥੇ ਲੋੜ ਆ ਹੁਣ, ਇੱਕ ਤੇ ਖਾਦ ਦੀ ਲੋੜ ਪੈਣੀ ਇਹਨਾਂ ਨੂੰ, ਇੱਕ ਬੀਜ ਦੀ ਲੋੜ ਪੈਣੀ ਆ, ਇੱਕ ਇਹਨਾਂ ਨੂੰ ਪੈਲੀਆਂ ਵਾਹੁਣ ਦੀ ਵੀ ਲੋੜ, ਇਹਨਾਂ ਦੀ ਪੈਲੀਆਂ ਪੱਧਰੀਆਂ ਕਰਕੇ ਦੇਣੀਆਂ ਪੈਣੀਆਂ।
ਤੇਲ ਦੀ ਲੋੜ ਪੈਣੀ ਆ।
ਉਠਾਉਣਾ, ਉਹਨਾਂ ਨੂੰ ਤੇਲ ਦੀ ਲੋੜ ਵੀ ਪੈਣੀ ਆ। ਸੋ ਇਹ ਬੇਨਤੀ ਆ ਕਿ ਜਿੰਨੇ ਵੀ ਵੀਰ ਨੇ ਆਉਣਾ, ਅਸੀਂ ਆਹਨੇ ਆ ਕਿ ਅੱਜ ਤੇ ਆਉਣ ਡੇ ਆ, ਪਹਿਲਾਂ ਨਾਲੋਂ ਤੁਸੀਂ ਵੇਖ ਲਿਆ, ਲਾਈਨਾਂ ਬਹੁਤ ਘਟ ਗਈਆਂ ਤੇ ਹੁਣ ਜਿਹੜਾ ਆ ਇਹ ਲੋਕਾਂ ਨੇ ਆਪਣੇ ਆਪ ਹੌਲੀ ਹੌਲੀ ਹਟ ਜਾਣਾ, ਬਲਕਿ ਇਹਨਾਂ ਨੂੰ ਹੁਣ ਜਦੋਂ ਇਹ ਘਰਾਂ 'ਚ ਵਾਪਸੀ ਹੋਈ, ਇਹਨਾਂ ਨੂੰ ਲੋੜ ਪੈਣੀ ਆ। ਤੁਸੀਂ ਵੇਖ ਸਕਦੇ ਇੱਥੇ ਪਾਣੀ ਦੇ ਦੜੇ ਲੱਗੇ, ਵਿਖਾ ਸਕਦੇ, ਥੋੜ੍ਹਾ ਜਿਹਾ ਪਾਣੀ ਸਾਡੇ ਕੋਲ ਬਚਿਆ। ਪਾਣੀ ਦੀ ਇੰਨੀ ਜ਼ਿਆਦਾ ਕਿੱਲਤ ਹੈ, ਸਾਡੇ ਕੋਲ ਲੰਗਰ ਦੇ ਹੋਣ ਦੇ ਕਰਕੇ ਫਿਰ ਵੀ ਜਿਹੜਾ ਪੇਟੀ ਮੰਗਦਾ, ਅਸੀਂ ਉਹਨੂੰ ਇੱਕ ਬੋਤਲ ਦੇਣ ਡਏ ਆ। ਪਾਣੀ ਦੀ ਸਭ ਤੋਂ ਵੱਡੀ ਕਿੱਲਤ ਆ, ਲੋਕਾਂ ਦੇ ਘਰਾਂ 'ਚ ਪਾਣੀ ਬਹੁਤ ਖਰਾਬ। ਜਿਹੜਾ ਵੀਰ ਆਉਂਦਾ ਕੋਈ ਲੈ ਕੇ ਆਉਂਦਾ, ਪਾਣੀ ਜ਼ਰੂਰ ਨਾਲ ਲੈ ਕੇ ਆਵੇ।
ਇਹ ਵੀਰ ਜੀ ਨੇ ਦੱਸਿਆ ਵੀ ਇੱਥੇ ਪਾਣੀ ਦੀ ਲੋੜ ਆ। ਬਾਕੀ ਜਦੋਂ ਹੁਣ ਉਹਨਾਂ ਘਰਾਂ ਵਿੱਚ ਆਪਾਂ ਉਹਨਾਂ ਘਰਾਂ ਨੂੰ ਉਠਾਉਣ ਲਈ, ਉਹਨਾਂ ਨੂੰ ਦੁਬਾਰਾ ਪੈਰੀਂ ਕਰਨ ਲਈ ਜਿਹੜੀ ਆਪਾਂ ਸੇਵਾ ਕਰਨੀ ਆ, ਉਹਨਾਂ ਦੇ ਲਈ ਵੀਰ ਜੀ ਨੇ ਬੇਨਤੀ ਕੀਤੀ ਆ। ਭਾਈ, ਇੱਕ ਮੈਂ ਗੱਲ ਹੋਰ ਕਹਿ ਦੇਵਾਂ ਬਈ ਜੇ ਕਿਸੇ ਨੇ ਆਪਣੇ ਤੌਰ ਤੇ ਵੀ ਰਾਸ਼ਨ ਵੰਡਣਾ ਨਾ, ਜਿੱਦਾਂ ਇਹਨਾਂ ਦਾ ਇੱਥੇ ਲੰਗਰ ਲੱਗਾ, ਤੇ ਏਦਾਂ ਵੀਰ ਜੀ ਹੁਣਾਂ ਨੂੰ ਨਾਲ ਲੈ ਜਾਓ, ਨਾਲ ਲਿਜਾ ਕੇ ਤੇ ਤੁਸੀਂ ਉੱਥੇ ਮੁੜ ਕੇ ਇਹ ਤੁਹਾਨੂੰ ਘਰ ਘਰ ਤੱਕ ਲੈ ਜਾਊਗੇ। ਜਿਹੜੇ ਆਪਣੇ ਵੀਰ ਯੂਪੀ ਤੋਂ ਆਉਂਦੇ ਆ, ਹਰਿਆਣੇ ਤੋਂ ਆਉਂਦੇ ਆ, ਰਾਜਸਥਾਨ ਤੋਂ ਆਉਂਦੇ ਆ, ਦਿੱਲੀ ਤੋਂ ਆਉਂਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਰਮਦਾਸ ਦੇ ਇਲਾਕੇ ਵਿੱਚ ਜਿੱਥੇ ਲੰਗਰ ਲੱਗੇ ਆ, ਜੇ ਤੁਸੀਂ ਚਾਹੁੰਦੇ ਆ ਵੀ ਤੁਹਾਡਾ ਸਮਾਨ ਜਿਹੜਾ ਟਿਕਾਣੇ ਤੱਕ ਪਹੁੰਚਵੇ, ਇੱਥੋਂ ਵੀਰ ਕਿਸੇ ਨੂੰ ਨਾਲ ਲਓ ਤੇ ਘਰ ਘਰ ਜਾ ਕੇ ਉਹ ਜਿਹੜੀ ਚੀਜ਼ ਪਹੁੰਚਾਈ ਜਾਵੇ। ਰਾਹਾਂ ਉੱਤੇ ਚੀਜ਼ਾਂ ਵੰਡ ਕੇ ਕੋਈ ਫਾਇਦਾ ਨਹੀਂ। ਸੋ ਆਹ ਦੇਖੋ, ਆਹ ਯੋਧਿਆਂ ਦੇ ਤੁਹਾਨੂੰ ਦਿਖਾਲਣ ਲੱਗਾ ਜੀ, ਇਹ ਇੱਥੇ ਸੇਵਾ ਕਰ ਰਹੇ ਆ। ਵੀਰ ਜੀ, ਆਪਣਾ ਪਿੰਡ ਦੱਸ ਦਿਓ ਜੀ।
ਸਾਡਾ ਪਿੰਡ ਜੀ ਮਹਿਤਾ ਚੌਂਕ ਦੇ ਕੋਲੇ ਬੱਲੋਵਾਲੀ।
ਕਿੰਨੇ ਦਿਨ ਹੋ ਗਏ ਸੇਵਾ ਕਰਦੇ ਆ?
ਇੱਥੇ ਜੀ 28 ਤਰੀਕ ਤੋਂ ਚੱਲ ਰਿਹਾ ਲੰਗਰ ਇਹ।
ਘਰੇ ਗਏ ਨਹੀਂ?
ਨਹੀਂ ਨਹੀਂ ਜੀ, ਆਪਾਂ ਵਾਰੀ ਸਿਰ ਆਉਂਦੇ ਆ ਜੀ, ਜ਼ੋਨ ਦੇ ਹਿਸਾਬ ਨਾਲ ਸਾਡੀ ਵਾਰੀ ਜਥੇਬੰਦੀ ਵੱਲੋਂ ਪਿੰਡਾਂ ਦੀ। ਆਪਣੀ ਕਿਸੇ ਦੀ 10 ਦਿਨ ਬਾਅਦ ਵਾਰੀ ਆ ਜਾਂਦੀ, 20 ਦਿਨ ਬਾਅਦ ਆ, ਜਾਂ ਲੰਗਰ ਵੀ ਪਿੰਡੋਂ ਲੈ ਕੇ ਆਉਣਾ, ਉਹ ਵੀ ਵਾਰੀ ਸਿਰ ਆਉਂਦਾ ਹਰ ਪਿੰਡ ਚੋਂ, ਤੇ ਵਾਰੀ ਸਿਰ ਹੀ ਸੇਵਾ ਕਰਨ ਆਉਂਦੇ ਆ।
ਇਹ ਦੇਖ ਲਓ ਜੀ, ਵੀਰ ਹੁਣੀ ਇੱਥੇ ਸੇਵਾ ਕਰਦੇ ਆ। ਵੀਰ ਕਹਿੰਦਾ ਡਿਊਟੀਆਂ ਲੱਗ ਗਈਆਂ ਜਥੇਬੰਦੀ ਵੱਲੋਂ ਵੀ ਅਸੀਂ ਜਿੱਦਾਂ 2 ਦਿਨ ਲਾ ਲਏ ਇੱਥੇ, 2 ਦਿਨ ਘਰ ਚਲੇ ਗਏ, ਇਦਾਂ ਕਰਕੇ ਵੀਰ ਹੁਣੀ ਸੇਵਾ ਕਰਦੇ ਆ। ਇਸ ਵੇਲੇ ਇਹ ਰਮਦਾਸ, ਭਾਈ ਇਹ ਪਿੰਡ ਕਿਹੜਾ ਜੀ? ਭਾਈ ਪਿੰਡ ਕਿਹੜਾ?
ਕਿੱਥੇ ਅੱਜ ਜਿੱਥੇ ਖੜੇ ਆ ਰਮਦਾਸ, ਰਮਦਾਸ ਅਜਨਾਲਾ ਹਲਕਾ ਆ।
ਉਹ ਗੁਰੂ ਘਰ ਕਿਹੜਾ ਜੀ?
ਕਿਹੜਾ ਗੁਰੂ ਘਰ? ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਇੱਥੇ ਸਮਾਧਾ ਸਾਹਿਬ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਹੋਇਆ ਸੀ। ਉਹ ਜਗ੍ਹਾ ਪਿੰਡ 'ਚ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦਾ ਇੱਥੇ ਰਹਿੰਦੇ ਰਹੇ ਤੇ ਇੱਧਰ ਸਮਾਧਾ ਸਾਹਿਬ ਜਿਹੜਾ ਉਹ ਸੰਸਕਾਰ ਹੋਇਆ ਬਾਬਾ ਬੁੱਢਾ।
ਲਓ ਜੀ, ਲੋਕੇਸ਼ਨ ਵੀ ਤੁਸੀਂ ਸੁਣ ਲਈ ਆ, ਜੋ ਵੀਰ ਜੀ ਹੁਣਾਂ ਨੇ ਤੁਹਾਨੂੰ ਦੱਸਿਆ ਆ, ਉਸ ਚੀਜ਼ ਉੱਤੇ ਜ਼ਰੂਰ ਗੌਰ ਕਰਿਓ। ਕਿਸਾਨ ਸੰਘਰਸ਼ ਕਮੇਟੀ ਵੱਲੋਂ ਜਿਹੜਾ ਇਹ ਲੰਗਰ ਲਾਇਆ ਗਿਆ, ਇਸ ਵੇਲੇ ਆਪਾਂ ਉੱਥੇ ਖੜੇ ਆ।